ਸਤਿ ਸ਼੍ਰੀ ਅਕਾਲ ਜੀ, Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਜਿਵੇਂ ਪਤਾ ਹੈ, Parveen phulkari house ਦੇ ਵਿੱਚ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਜਿਹੜੀਆਂ ਮਿਲ ਜਾਂਦੀਆਂ। ਸਾਡੇ ਕੋਲ ਖਰੀਦਣ ਦੇ ਲਈ ਸਾਡਾ ਪਤਾ ਹੈਗਾ ਜੀ, Parveen phulkari house, M636/12, Lahore road, ਪੱਟੀ, ਜ਼ਿਲ੍ਹਾ ਸਾਡਾ ਤਰਨਤਾਰਨ ਆ, ਸ਼ਹਿਰ ਪੱਟੀ ਹੈ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ। ਸਾਡੇ ਨੰਬਰਸ ਹੈਗੇ ਆ 8054621977, 950 120 5488 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਰਵਾਇਤੀ ਹੁੰਦੀਆਂ। ਗੂਗਲ 'ਤੇ ਲੋਕੇਸ਼ਨ ਜਿਹੜੀ ਅਵੇਲੇਬਲ ਹੈਗੀ ਆ, ਐਪਲ ਮੈਪ 'ਤੇ ਵੀ ਲੋਕੇਸ਼ਨ ਹੈਗੀ ਆ। ਮੈਂ ਉਹਦੇ ਸ਼ਾਰਟ ਵੀਡੀਓ ਪਾਈ ਹੋਈ ਹੈ, ਤੁਸੀਂ ਸਾਡੇ ਚੈਨਲ 'ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਚੈਨਲ 'ਤੇ ਜਾ ਕੇ ਵੇਖ ਵੀ ਸਕਦੇ ਹੋ। ਅੱਜ ਦਾ ਜਿਹੜੀ ਵੀਡੀਓ ਹੈਗੀ ਆ, ਤੁਹਾਨੂੰ ਟਾਈਟਲ ਤੋਂ ਪਤਾ ਹੀ ਲੱਗ ਗਿਆ ਹੋਊਗਾ, ਪੀਲੇ ਕਲਰ ਦੇ, ਮਸਟਰਡ ਕਲਰ ਦੇ ਬਾਗ ਆਪਾਂ ਲੈ ਕੇ ਆਵਾਂਗੇ। ਤੇ ਮੈਂ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹੁੰਦੀ ਹਾਂ, ਮੈਂ ਤਿੰਨ ਬਾਗ ਵਿਖਾਊਂਗੀ। ਖੱਦਰ 'ਤੇ ਹੋਣਗੇ, 2.5 ਮੀਟਰ ਲੰਬੇ ਹੋਣਗੇ, 1.5 ਮੀਟਰ ਚੌੜੇ ਹੋਣਗੇ। ਮੈਂ ਹਮੇਸ਼ਾ, ਮੈਨੂੰ ਸਾਰੇ ਕਹਿੰਦੇ ਆ ਤੁਸੀਂ ਪ੍ਰਾਈਜ਼ ਵੀ ਦੱਸ ਦਿਓ, ਪ੍ਰਾਈਜ਼ ਵੀ ਦੱਸ ਦਿਓ। ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦੀ ਹਾਂ ਕਿ ਇਹਦੀ ਕੋਸਟਿੰਗ ਜਿਹੜੀ ਆ ਸਾਡਾ ਟਾਈਮ ਕਿੰਨਾ ਲੱਗਦਾ, ਤੁਸੀਂ ਉਸ ਹਿਸਾਬ ਨਾਲ ਕੋਸਟਿੰਗ ਦਾ ਅੰਦਾਜ਼ਾ ਲਾ ਲਿਆ ਕਰੋ। ਸਾਡਾ ਟਾਈਮ ਇਹਨਾਂ ਨੂੰ 2.5 ਤੋਂ 3 ਮਹੀਨੇ, 4 ਮਹੀਨੇ ਵੀ ਬਾਗਾਂ 'ਤੇ ਲੱਗ ਜਾਂਦੇ ਆ। ਤੇ ਸੋ ਸਾਡੇ ਕੋਲ ਓਬਵੀਅਸਲੀ ਚੀਜ਼ ਜਿਹੜੀ ਆ ਥੋੜ੍ਹੀ ਜਿਹੀ ਕੋਸਟਿੰਗ ਇਹਦੀ ਹੁੰਦੀ ਆ ਅਤੇ ਤੁਹਾਡੇ ਕੋਲ ਪ੍ਰੋਪਰ ਬਿੱਲ ਹੁੰਦਾ। ਸ਼ਿਪਿੰਗ ਜਿਹੜੀ ਆ ਵਰਲਡ ਵਾਈਡ ਅਵੇਲੇਬਲ ਹੁੰਦੀ ਆ। ਅਤੇ ਜਿਹੜੇ ਮੈਂ ਦੋ ਦੋ ਤਿੰਨ ਤਿੰਨ ਪੀਸਿਸ ਵਿਖਾਉਂਦੀ ਆ ਹਰ ਵੀਡੀਓ ਦੇ ਵਿੱਚ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹੁਣ ਵੀਡੀਓ ਰੂਟੀਨ ਦੇ ਨਾਲ ਤੁਹਾਨੂੰ ਪੋਸਟ ਕੀਤੀ ਜਾਵੇ। ਜਿਹੜੀ ਮੈਂ ਵੀਡੀਓ ਅਪਲੋਡ ਕਰਦੀ ਹਾਂ ਅਤੇ ਜੇ ਉਹ ਬਾਗ ਆਊਟ ਆਫ ਸਟਾਕ ਜਾਂਦੇ ਆ, ਫਿਰ ਉਹਨਾਂ ਨੂੰ 2-3 ਮਹੀਨੇ ਲੱਗ ਜਾਂਦੇ ਆ। ਇਹ 3 ਮਹੀਨੇ ਤੇ ਸਰਦੀਆਂ ਦੇ 3, 3.5 ਮਹੀਨੇ ਤੇ ਆਮ ਆ ਕਿ ਲੱਗ ਜਾਂਦੇ ਆ। ਸੋ ਸ਼ੁਰੂਆਤ ਕਰਦੇ ਆ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਬਾਗ ਮਸਟਰਡ, ਇਹ ਬਹੁਤ ਲੋਕਾਂ ਨੇ ਕਾਪੀ ਵੀ ਕੀਤਾ, ਮੈਨੂੰ ਪਤਾ ਇਹ ਮਸ਼ੀਨ ਮੇਡ ਵਾਲਿਆਂ ਨੇ ਕਈਆਂ ਨੇ ਕਹਿ ਕਹਿ ਕੇ ਹੱਥ ਦਾ ਬਣਾਇਆ, ਹੱਥ ਦਾ ਬਣਾਇਆ, ਪਰ ਫਿਰ ਵੀ ਓਰੀਜਨਲ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਓਰੀਜਨਲ ਹੀ ਹੁੰਦੀ ਹੈ, ਭਾਵੇਂ ਕੋਈ ਵੀ ਕਿੰਨਾ ਵੀ ਕੁਛ ਵੀ ਕਰ ਲੇ। ਮੈਂ ਬੜੇ ਲੋਕਾਂ ਨੇ ਮੈਨੂੰ ਰਿਟਰਨ ਭੇਜਿਆ ਕਿ ਦੀਦੀ ਉਹ ਇੰਨੇ ਦਾ ਦੇ ਰਿਹਾ, ਇਹ ਇੱਦਾਂ ਕਰਦੇ ਆ। ਵੇਖੋ ਜੀ, ਅਸੀਂ ਹੱਥ ਦਾ ਬਾਗ ਫੁਲਕਾਰੀਆਂ ਕਰਦੇ ਆ, BBC world ਤੱਕ ਸਾਡੀ ਕਵਰੇਜ ਹੈਗੀ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਕੋਈ ਇਹਦੇ 'ਚ ਝੂਠ ਵਾਲੀ ਗੱਲ ਨਹੀਂ। ਜੇ ਅਸੀਂ ਪ੍ਰੋਪਰ ਇੱਕ ਤਰੀਕੇ ਨਾਲ ਕੰਮ ਕਰ ਰਹੇ ਹਾਂ, ਜੇ ਅਸੀਂ ਕੰਮ ਕਰ ਰਹੇ ਹਾਂ ਤਾਂ ਉਹਨੂੰ ਪ੍ਰੋਪਰਲੀ ਡਿਸਪਲੇ ਵੀ ਆ, ਸੋਸ਼ਲ ਮੀਡੀਆ 'ਤੇ ਵੀ ਆ, ਸਾਰਾ ਕੁਛ ਵੀ ਹੈਗਾ। ਇਹ ਨਹੀਂ ਹੈਗਾ ਕਿ ਆਪਾਂ ਕੋਈ ਮਤਲਬ ਲੁਕਾ ਕੇ ਕੁਛ, ਸਾਡਾ ਹੱਥ ਦਾ ਹੀ ਕੰਮ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਜਿਹੜਾ ਕੋਈ ਕਸਟਮਰ ਔਡਰ ਵੀ ਕਰਦਾ, ਜੇ ਚੀਜ਼ ਆਊਟ ਆਫ ਸਟਾਕ ਵੀ ਹੁੰਦੀ ਹੈ ਤਾਂ ਆਪਾਂ ਕਹਿ ਦਈਦਾ ਕਿ ਉਹਦੇ 2-2.5 ਮਹੀਨੇ, 3 ਮਹੀਨੇ ਲੱਗਣਗੇ। ਪਿੱਛੋਂ ਵੀ ਵੇਖ ਸਕਦੇ ਹੋ, ਗੰਢਾਂ ਤੋਂ ਨਿੱਕੀਆਂ ਨਿੱਕੀਆਂ ਤੋਂ ਪਤਾ ਲੱਗਦਾ ਕਿ ਅਸੀਂ ਹੱਥ ਦਾ ਕੰਮ ਕਰਦੇ ਹਾਂ।
ਰੀਸੈਂਟਲੀ ਅਸੀਂ ਲੰਡਨ ਵਰਕਸ਼ਾਪਸ ਵੀ ਦੇ ਕੇ ਆਏ ਆ। ਬੱਚੇ ਸਾਡੇ ਤੋਂ ਜਿਹੜੇ ਆ ਸਕੂਲਾਂ ਕਾਲਜਾਂ ਵਾਲੇ ਸਿੱਖਦੇ ਵੀ ਆ। ਸੋ ਹੱਥ ਦਾ ਕੰਮ ਕਰਦੇ ਆ ਤਾਂ ਹੀ ਅਸੀਂ ਬਾਗ ਫੁਲਕਾਰੀਆਂ ਨੂੰ ਟਾਈਮ ਲੱਗਦਾ, ਨਹੀਂ ਤੇ ਮਸ਼ੀਨ ਮੇਡ ਬਣਾ ਕੇ ਤੇ ਅਸੀਂ ਜੇ ਬਿਜ਼ਨਸ, ਇਕੱਲਾ ਬਿਜ਼ਨਸ ਵੱਲ ਸੋਚੀਏ ਤੇ ਫਿਰ ਉਹ ਬਹੁਤ ਈਜ਼ੀ ਹੋ ਜਾਂਦਾ। ਪਰ ਇਹ ਜਿਹੜੇ ਆ ਹੱਥ ਦੇ ਚੀਜ਼ਾਂ ਸਾਡੇ ਕੋਲ ਹੁੰਦੀਆਂ, ਇਹਨਾਂ ਨੂੰ ਘੱਟੋ ਘੱਟ 3-3 ਮਹੀਨੇ ਜਿਹੜੀ ਆ ਚੀਜ਼ ਨੂੰ ਲੱਗ ਜਾਂਦਾ। ਸੋ ਮੇਰੀ ਉਹਨਾਂ ਨੂੰ ਬੇਨਤੀ ਹੁੰਦੀ ਹੈ ਕਿ ਕਾਪੀ ਨਾ ਕਰੋ, ਕਿਉਂਕਿ ਕਿਸੇ ਦੀ ਮਿਹਨਤ ਹੈ ਜੀ, 3-3 ਮਹੀਨੇ ਤੁਸੀਂ ਕਿਸੇ ਦੀ ਮਿਹਨਤ ਨੂੰ ਕਾਪੀ ਕਰਕੇ ਤੁਸੀਂ ਵੇਚ ਰਹੇ ਹੋ, ਉਹ ਗੱਲ ਬਹੁਤ ਗਲਤ ਹੁੰਦੀ ਹੈ। ਪਰ ਚਲੋ, ਪਰਮਾਤਮਾ ਸਰਬੱਤ ਦਾ ਹੀ ਭਲਾ ਕਰੇ। ਸੋ ਇਹ ਵੇਖ ਸਕਦੇ ਹੋ, ਇਹ ਮਸਟਰਡ ਕਲਰ ਦਾ ਬਾਗ ਹੈ, 2.5 ਮੀਟਰ ਲੰਬਾ ਤੇ 1.5 ਮੀਟਰ ਚੌੜਾ ਖੱਦਰ ਤੇ ਬਾਗ ਜਿਹੜਾ ਹੈ ਬਣਿਆ ਹੈਗਾ। ਸੋ ਇਹ ਪਿੱਛੋਂ ਵੀ ਵੇਖ ਸਕਦੇ ਹੋ, ਇਹ ਸਾਰਾ ਪ੍ਰੋਪਰ ਬਾਗ ਜਿਹੜਾ ਹੈ ਆਪਾਂ ਤਿਆਰ ਕੀਤਾ ਹੋਇਆ। ਇਹਨਾਂ ਦੇ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਤੁਸੀਂ ਮੈਸੇਜ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਫਿਰ ਪਤਾ ਲੱਗ ਜਾਏਗਾ ਕਿ ਕਿੱਦਾਂ ਦੇ ਕਿਹੜਾ ਬਾਗ ਤੁਹਾਨੂੰ ਚਾਹੀਦਾ। ਸੋ ਇਹ ਅਵੇਲੇਬਲ ਹੈਗਾ। ਦੂਸਰਾ ਬਾਗ ਡੱਬੀ ਵਾਲਾ, ਡੱਬੀ ਤੇ ਫੁੱਲ ਵਾਲਾ ਬਾਗ ਹੈਗਾ, ਇਹ ਵੀ ਆਹ ਵਾਲਾ ਅਵੇਲੇਬਲ ਹੈਗਾ। ਓਵਰਆਲ ਇੱਕੋ ਜਿੱਕਾ ਬਾਗ ਹੈਗਾ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਜਿਹੜਾ ਵੀ ਨਵਾਂ ਪ੍ਰੋਡਕਟ ਆਵੇ ਉਹਦੀ ਵੀਡੀਓ ਬਣ ਜੇ, ਪਰ ਕਈ ਵਾਰ ਹੁੰਦਾ ਕਿ ਤੁਸੀਂ ਇੱਥੋਂ ਆ ਕੇ, ਜਿਹੜੇ ਬਹੁਤ ਪਿਆਰੇ ਸਾਡੇ ਕਸਟਮਰਸ ਆ, ਉਹ ਇੱਥੋਂ ਆ ਕੇ ਪਰਚੇਸ ਕਰ ਲੈਂਦੇ ਆ, ਫਿਰ ਉਹ ਚੀਜ਼ ਮੇਰੀ ਵੀਡੀਓ ਬਣਾਉਣ ਤੋਂ ਵੀ ਰਹਿ ਜਾਂਦੀ। ਮੈਨੂੰ ਉਹ ਵੀ ਨਹੀਂ ਕੋਈ ਲਾਲਚ ਹੁੰਦਾ ਕਿ ਮਤਲਬ ਇਹ ਚੀਜ਼ ਹਰ ਚੀਜ਼ ਸੋਸ਼ਲ ਮੀਡੀਆ 'ਤੇ ਹੋਣੀ ਜ਼ਰੂਰੀ ਆ। ਕਈ ਵਾਰ ਬਹੁਤ ਸਾਰੇ ਬਾਗ ਮੈਂ ਇਹੋ ਜਿਹੇ ਬਣਾਏ ਆ ਜਿਨ੍ਹਾਂ ਦੇ ਡਿਜ਼ਾਇਨ ਜਿਹੜੇ ਆ ਉਹ ਡਾਇਰੈਕਟਲੀ ਪਰਚੇਜ਼ ਹੋ ਜਾਂਦੇ ਆ, ਫਿਰ ਉਹ ਦੁਬਾਰਾ ਜੇ ਅਸੀਂ ਔਨਲਾਈਨ ਪਾਉਂਦੇ ਵੀ ਨਹੀਂ। ਸੋ ਇੱਕ ਬਾਗਾਂ 'ਤੇ ਨਹੀਂ, ਬੜੇ ਤਰੀਕੇ ਦੇ ਬਾਗਾਂ 'ਤੇ ਅਸੀਂ ਕੰਮ ਕਰਦੇ ਹਾਂ। ਇਹ ਵੀ ਪਿੱਛੋਂ ਵੇਖ ਸਕਦੇ ਹੋ, ਸਾਰਾ ਹੱਥ ਦਾ ਬਣਿਆ ਹੈਗਾ ਜੀ। ਸੋ ਇਹ ਅਵੇਲੇਬਲ ਆ, 2.5 ਮੀਟਰ ਲੰਬਾ, 1.5 ਮੀਟਰ ਚੌੜਾ, ਇਹ ਓਵਰਆਲ ਇੱਕੋ ਡਿਜ਼ਾਈਨ ਦਾ ਬਣਿਆ ਹੈਗਾ ਜੀ। ਸੋ ਇਹ ਵੇਖ ਸਕਦੇ ਹੋ, ਪਿੱਛੋਂ ਫੇਰ ਮੈਂ ਵਿਖਾ ਦਾਂ, ਬੜਿਆਂ ਨੂੰ ਡਾਊਟ ਰਹਿੰਦਾ ਹੱਥ ਦੇ ਨਹੀਂ ਆ, ਹੱਥ ਦੇ ਨਹੀਂ ਆ। ਫਰੇਮ ਲਾ ਕੇ ਪੁਰਾਣੇ ਤਰੀਕੇ ਨਾਲ Phulkari ਜਿੱਦਾਂ ਕੱਢੀ ਜਾਂਦੀ ਸੀ, ਉਸੇ ਤਰੀਕੇ ਨਾਲ ਜਿਹੜੇ ਅਸੀਂ ਕੱਢਦੇ ਹਾਂ। ਮੈਂ ਹਰ ਵੀਡੀਓ ਦੇ ਵਿੱਚ ਇਹ ਬੇਨਤੀ ਕਰਦੀ ਹਾਂ, ਤੁਸੀਂ ਜ਼ਰੂਰ ਖਰੀਦੋ, ਹਰ ਘਰ ਇਹ ਜ਼ਰੂਰ ਖਰੀਦੋ। ਆਪਾਂ ਵਿਆਹਾਂ 'ਤੇ 10-10 20-20 ਹਜ਼ਾਰ ਦੇ ਸੂਟ ਵੀ ਖਰੀਦਦੇ ਹਾਂ, ਇਹ 'ਤੇ ਇੱਕ ਹੀ ਚੀਜ਼ ਖਰੀਦਣੀ ਆ ਤੁਸੀਂ ਤੇ ਜਿਹੜੀ ਤੁਹਾਡੀ ਤਿੰਨਾਂ ਚੌਂ ਪੀੜ੍ਹੀਆਂ ਤੱਕ ਚੱਲਣੀ ਆ। ਸੋ ਇਹ ਵੇਖ ਸਕਦੇ ਹੋ, ਇਹ ਤੀਸਰਾ ਬਾਗ ਆ ਆਪਣੇ ਕੋਲ। ਇਹ ਮੈਂ ਇੱਕ ਵੀਡੀਓ 'ਚ ਅੱਗੇ ਵੀ ਵਿਖਾਇਆ ਸੀ, ਬੜੇ ਜਾਣਿਆਂ ਨੇ ਪਸੰਦ ਕੀਤਾ ਸੀਗਾ। ਸੋ ਇਹ ਵੇਖ ਸਕਦੇ ਹੋ, ਸਾਰਾ 2.5 ਮੀਟਰ ਲੰਬਾ, 1.5 ਮੀਟਰ ਚੌੜਾ, ਪਿੱਛੋਂ ਵੀ ਵੇਖ ਸਕਦੇ ਹੋ ਬਾਗ।
ਇਹ ਅਵੇਲੇਬਲ ਹੈਗਾ ਜੀ, ਤੁਸੀਂ ਜ਼ਰੂਰ ਖਰੀਦੋ ਇਹ ਬਾਗਾਂ ਨੂੰ। ਇਹ 2.5 ਮੀਟਰ ਲੰਬਾ, 1.5 ਮੀਟਰ ਚੌੜਾ ਡਿਜ਼ਾਈਨ। ਇਹਨਾਂ ਨੂੰ ਜਿਹੜੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਹੇਠ ਲਿਖੇ ਨੰਬਰ ਆਉਂਦੇ ਹੁੰਦੇ ਆ, 8054621977, 950 120 5488 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੋ ਨੰਬਰਸ 'ਤੇ ਮੈਨੂੰ ਜਿਹੜਾ ਕਾਲ ਕਰਕੇ, ਮੈਸੇਜ ਕਰਕੇ ਪੁੱਛ ਸਕਦੇ ਹੋ। ਸੋ ਇਹ ਵੇਖ ਸਕਦੇ ਹੋ, ਸਾਡਾ Phulkari ਦੀ ਰਵਾਇਤੀ ਕਲਾ ਨੂੰ ਜਿਉਂਦਾ ਰੱਖਣਾ ਅਤੇ ਇਹਨਾਂ ਚੀਜ਼ਾਂ ਨੂੰ ਤਾਂ ਹੀ ਉਸੇ ਓਰੀਜਨਲ ਤਰੀਕੇ ਨਾਲ ਹੀ ਵੇਚਣਾ, ਨਾ ਕਿ ਇਹਨਾਂ ਨੂੰ ਕੋਈ ਕਾਪੀ ਕਰਕੇ, ਨਾ ਕੋਈ ਮਸ਼ੀਨ ਮੇਡ ਕਰਕੇ ਵੇਚਣਾ। ਸੋ ਇਹ ਵੇਖ ਸਕਦੇ ਹੋ, ਸਾਡੇ ਕੋਲ ਜਿੰਨੀਆਂ ਚੀਜ਼ਾਂ ਹੁੰਦੀਆਂ ਸਾਰੀਆਂ ਹੀ ਹੱਥ ਦੀਆਂ ਹੁੰਦੀਆਂ, ਕੋਈ ਵੀ ਇੱਕ ਵੀ ਚੀਜ਼ ਮਸ਼ੀਨ ਮੇਡ ਨਹੀਂ ਆਪਾਂ ਵੇਚਦੇ Parveen phulkari house ਦੇ ਵਿੱਚ। ਇਹ ਤੀਸਰਾ ਬਾਗ ਅਵੇਲੇਬਲ ਹੈਗਾ। ਅੰਤ ਦੇ ਵਿੱਚ ਮੇਰੀ ਫੇਰ ਇੱਕ ਵਾਰ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਹਰ ਵੀਡੀਓ ਦੇ ਵਿੱਚ ਬੇਨਤੀ ਹੁੰਦੀ ਆ, ਤੁਸੀਂ ਊੜੇ ਆੜੇ ਵਾਲੇ ਝੋਲੇ ਜ਼ਰੂਰ ਖਰੀਦੋ। ਇਹ 600 ਰੁਪਏ ਦਾ ਇੱਕ ਝੋਲਾ ਹੁੰਦਾ, ਜ਼ਿਆਦਾ ਮਹਿੰਗਾ ਝੋਲਾ ਨਹੀਂ ਹੁੰਦਾ। ਇਹ ਤੁਸੀਂ ਆਪਣੇ ਵਿਆਹਾਂ 'ਤੇ ਤੋਹਫੇ ਵਜੋਂ ਦਿਓ, ਲਿਫਾਫਿਆਂ ਨੂੰ ਨਕਾਰੋ। ਇਹ ਚੀਜ਼ਾਂ ਜਿਹੜੀਆਂ ਤੁਸੀਂ ਇਹਨਾਂ ਨੂੰ ਮਤਲਬ 100 200 ਝੋਲਾ ਬੁੱਕ ਕਰਾ ਸਕਦੇ ਹੋ, ਥੈਲੀਆਂ ਬੁੱਕ ਕਰਵਾ ਸਕਦੇ ਹੋ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਬੁੱਕ ਕਰਵਾ ਸਕਦੇ ਹੋ ਅਤੇ ਖਰੀਦ ਸਕਦੇ ਹੋ, ਹੋਰ ਵੀ ਲੋਕਾਂ ਤੱਕ ਪਹੁੰਚਾ ਸਕਦੇ ਹੋ। ਤਾਂ ਜੋ ਇਹ ਇੱਕ ਕੌਜ਼ ਆ, ਇਹ 'ਤੇ ਊੜਾ ਐੜਾ ਲਿਖਿਆ ਹੋਇਆ, ਪੰਜਾਬੀ ਮਾਂ ਬੋਲੀ ਦਾ ਜਿਹੜਾ ਪ੍ਰਚਾਰ ਵੀ ਹੁੰਦਾ। ਸੋ ਇਹ ਸਾਰਾ ਹੱਥ ਦਾ ਹੀ ਤਿਆਰ ਹੁੰਦਾ, ਤੁਹਾਨੂੰ ਜਿਵੇਂ ਪਤਾ। ਸੋ ਇਹ ਵੀ ਚੀਜ਼ਾਂ ਜਿਹੜੀਆਂ ਖਰੀਦ ਸਕਦੇ ਹੋ ਤੁਸੀਂ। ਕਿਸੇ ਅਕੈਡਮੀ ਲਈ ਇਹ 100-100 ਝੋਲਾ ਜਾਂ 200-200 ਝੋਲਾ ਦੇ ਸਕਦੇ ਹੋ, ਜਾਂ ਤੁਸੀਂ ਇਹਨਾਂ ਨੂੰ ਇੱਦਾਂ ਵਿਆਹਾਂ ਸ਼ਾਦੀਆਂ 'ਤੇ 100-100 200-200 ਝੋਲਾ ਜਿਹੜਾ ਬੁੱਕ ਕਰਵਾ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਵੇਖਣ ਦੇ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਨੂੰ ਤੁਹਾਡੀ ਹਮੇਸ਼ਾ ਰਹਿੰਦੀ ਹੈ ਕਿ ਤੁਸੀਂ ਜੋ ਵੀ ਸਾਨੂੰ ਦੱਸਦੇ ਹੋ, ਤੁਹਾਡੀਆਂ ਸਲਾਹਾਂ 'ਤੇ ਅਸੀਂ ਜਿਹੜਾ ਗੌਰ ਵੀ ਕਰੀਦਾ ਹੈ। ਅਤੇ ਤੁਸੀਂ ਖਰੀਦੋ, ਮੇਰੀ ਹਰ ਵੀਡੀਓ ਦੇ ਵਿੱਚ ਬੇਨਤੀ ਹੈ, ਇਹ ਚੀਜ਼ਾਂ ਖਰੀਦੋਗੇ ਤਾਂ ਹੀ ਲੋਕਾਂ ਤੱਕ ਪਹੁੰਚੂਗੀ ਇਹ, ਤਾਂ ਹੀ ਆਪਾਂ ਇਸ ਹੋਰ ਵੀ ਲੋਕਾਂ ਤੱਕ ਜਿਹੜਾ ਇਹਨਾਂ ਹੋਰ ਵੀ ਲੋਕ ਇਹਨੂੰ ਕੱਢਣਗੇ ਅਤੇ ਉਹਨਾਂ ਦਾ ਉਤਸ਼ਾਹ ਵੱਧਦਾ। ਜੇ ਮੈਂ ਕਹਾਂ ਮੈਂ 10 ਚੀਜ਼ਾਂ ਬਣਾ ਲਈਆਂ ਅਤੇ ਉਹ ਖਰੀਦੀਆਂ ਨਹੀਂ ਜਾਂਦੀਆਂ, ਤਾਂ ਉਹ ਸਾਡੇ ਲਈ ਵੀ ਕਿਸੇ ਟਾਈਮ ਲਈ ਬਹੁਤ ਔਖਾ ਹੋ ਜਾਂਦਾ ਹੋਰ ਵੀ ਲੋਕਾਂ ਤੱਕ ਜਿਹੜਾ ਕੰਮ ਦੇਣਾ। ਸੋ ਮੇਰੀ ਹਰ ਵੀਡੀਓ 'ਚ ਬੇਨਤੀ ਹੁੰਦੀ ਹੈ, ਖਰੀਦੋ। ਪੱਟੀ ਆ ਕੇ ਵੀ ਖਰੀਦ ਸਕਦੇ ਹੋ ਜਾਂ ਔਨਲਾਈਨ ਤੁਸੀਂ ਸ਼ਿਪਿੰਗ ਜਿਹੜੀ ਆ ਵਰਲਡ ਵਾਈਡ ਅਵੇਲੇਬਲ ਹੁੰਦੀ ਆ ਅਤੇ ਉਹ ਤੁਸੀਂ ਕਰਵਾ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਅੱਜ।